ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦਾ ਲੱਕ ਤੋੜਨ ਦੇ ਲਈ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਸ ਆਪਰੇਸ਼ਨ ਦੇ ਅਧੀਨ ਅੱਜ ਐਸਐਸਪੀ ਖੰਨਾ ਅਵਨੀਤ ਕੌਂਡਲ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਐਸਐਚਓ ਪਾਇਲ ਸਰਦਾਰ ਸਤਨਾਮ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਅ, ਕਾਸੋ ਆਪਰੇਸ਼ਨ ਦੇ ਅਧੀਨ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਛਾਪਾਮਾਰੀ ਕੀਤੀ ਗਈ ਅਤੇ ਉੱਥੋਂ ਪਾਬੰਦੀਸ਼ੁਦਾ ਦਵਾਈਆਂ ਤੇ ਹੋਰ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਤੇ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਕਾਸੋ ਆਪਰੇਸ਼ਨ ਦਾ full form cordon and search operation ਹੈ। ਇਸ ਆਪਰੇਸ਼ਨ ਦੇ ਵਿੱਚ ਜੋ ਸ਼ੱਕੀ ਵਿਅਕਤੀ ਹੁੰਦੇ ਨੇ, ਉਹਨਾਂ ਦੇ ਘਰ ਜਾਂ ਪਿੰਡ ਹੁੰਦੇ ਨੇ, ਉਹਨਾਂ ਨੂੰ ਕਾਰਡਨ ਕਰਕੇ, ਘੇਰਾਬੰਦੀ ਕਰਕੇ ਉਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ ਤੇ ਉੱਥੋਂ ਪਾਬੰਦੀਸ਼ੁਦਾ ਜੋ ਨਸ਼ੀਲੇ ਪਦਾਰਥ ਨੇ, ਉਹ ਬਰਾਮਦ ਕੀਤੇ ਜਾਂਦੇ ਨੇ। ਅੱਜ ਇਸੇ ਕੜੀ ਤਹਿਤ ਥਾਣਾ ਪਾਇਲ ਦੇ ਅਧੀਨ ਆਉਂਦੇ ਪਿੰਡ ਧਮੋਟ ਵਿਖੇ ਛਾਪਾਮਾਰੀ ਕੀਤੀ ਗਈ। ਵੱਖ-ਵੱਖ ਘਰਾਂ ਵਿੱਚ ਛਾਪਾਮਾਰੀ ਦੌਰਾਨ ਨਸ਼ੀਲੇ ਪਦਾਰਥ, ਪਾਬੰਦੀਸ਼ੁਦਾ ਦਵਾਈਆਂ ਬਰਾਮਦ ਕੀਤੀਆਂ ਗਈਆਂ ਤੇ ਪੁਲਿਸ ਨੇ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਕਾਸੋ ਆਪਰੇਸ਼ਨ ਦੇ ਵਿੱਚ ਜੋ ਪੁਲਿਸ ਮੁਲਾਜ਼ਮਾਂ ਨੇ ਬੜੀ ਮੁਸਤੈਦੀ ਦੇ ਨਾਲ ਕੰਮ ਕੀਤਾ, ਕਿਉਂਕਿ ਅਕਸਰ ਦੇਖਣ ਵਿੱਚ ਆਇਆ ਕਿ ਜੋ ਅਪਰਾਧੀ ਹੁੰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੇ ਆਪਰੇਸ਼ਨਸ ਦੀ ਪਹਿਲਾਂ ਹੀ ਭਿਣਕ ਲੱਗ ਜਾਂਦੀ ਹੈ ਤੇ ਪੁਲਿਸ ਨੂੰ ਸਫਲਤਾ ਨਹੀਂ ਮਿਲਦੀ, ਪਰੰਤੂ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਕੰਮ ਕੀਤਾ ਤੇ ਵੱਖ-ਵੱਖ ਘਰਾਂ ਦੀ ਤਲਾਸ਼ੀ ਲਈ ਤੇ ਉੱਥੋਂ ਪਾਬੰਦੀਸ਼ੁਦਾ ਦਵਾਈਆਂ ਬਰਾਮਦ ਕੀਤੀਆਂ। ਇਸ ਮੌਕੇ ਤੇ ਡੀਐਸਪੀ ਪਾਇਲ ਸ਼੍ਰੀ ਨਿਖਿਲ ਗਰਗ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਦੇਖਦੇ ਹਾਂ। ਇੱਕ ਦੋਰਾਹੇ ਸ਼ਹਿਰ ਦੇ ਵਿੱਚ ਚਿੱਟੇ ਨਾਲ ਮੌਤਾਂ ਕਾਫੀ ਹੋ ਰਹੀਆਂ ਨੇ। ਕਿਸੇ ਇੱਕ ਲੇਡੀ ਦਾ ਨਾਮ ਬੋਲ ਰਿਹਾ ਉੱਥੇ ਚਿੱਟੇ ਦੇ ਵਿੱਚ, ਜੋ ਲੱਕੜ ਮੰਡੀ 'ਚ ਰਹਿੰਦੀ ਆ, ਤੇ ਉਸ ਦੀ ਤੁਸੀਂ ਕੋਈ ਇਨਵੈਸਟੀਗੇਸ਼ਨ ਕੀਤੀ ਹੈ ਸਰ?
ਨਹੀਂ, ਦੇਖੋ ਜੀ, ਹਜੇ ਸਾਨੂੰ ਕੋਈ ਐਸਾ ਇਨਫੋਰਮੇਸ਼ਨ ਆਈ ਨਹੀਂ ਹੈਗੀ ਥਾਣੇ ਵਿੱਚ ਜਿਹਦੇ ਅੰਦਰ ਇਹ ਕੋਈ ਗੱਲ ਸਾਹਮਣੇ ਆਈ ਹੋਵੇ। ਬਾਕੀ ਅਗਰ ਕੋਈ ਸਾਨੂੰ ਕੋਈ ਚਿੱਟਾ ਵੇਚ ਰਿਹਾ ਹੈ, ਪਲੀਜ਼ ਸਾਨੂੰ ਕੋਈ ਇਨਫੋਰਮੇਸ਼ਨ ਦਿਓ ਤਾਂ ਕਿ ਅਸੀਂ ਉਸ 'ਤੇ ਇਮੀਡੀਏਟਲੀ ਐਕਟ ਕਰ ਸਕੀਏ।
ਸਰ।
ਐਸਐਸਪੀ ਖੰਨਾ ਅਮਨੀਤ ਕੌਂਡਲ ਮੈਮ ਦੇ ਨਿ- ਦਿਸ਼ਾ ਨਿਰਦੇਸ਼ ਅਨੁਸਾਰ ਇੱਕ ਪੂਰੇ ਜ਼ਿਲ੍ਹੇ ਵਿੱਚ ਸਪੈਸ਼ਲ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਅਸੀਂ ਵੱਖ-ਵੱਖ ਜਗ੍ਹਾ ਜਿਹੜੇ ਸਾਡੇ ਮਾੜੇ ਅਨਸਰ ਨੇ ਉਹਨਾਂ ਦੇ ਘਰ, ਸ- ਜਿਹੜੇ ਸਾਡੇ ਬੱਸ ਸਟੈਂਡ ਨੇ, ਰੇਲਵੇ ਸਟੇਸ਼ਨ ਨੇ, ਉੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ ਤਾਂ ਕਿ ਸਾਨੂੰ ਵੱਧ ਤੋਂ ਵੱਧ ਰਿਕਵਰੀ ਹੋ ਸਕੇ ਔਰ ਜਿਹੜੇ ਮਾੜੇ ਅਨਸਰ ਨੇ ਉਹਨਾਂ 'ਤੇ ਕੋਈ ਸਟ੍ਰਿਕਟ ਐਕਸ਼ਨ ਲਿੱਤਾ ਜਾ ਸਕੇ ਜੀ।
ਕੋਈ ਅੱਜ ਕੋਈ ਆਸ ਹੈਗੀ ਰਿਕਵਰ ਹੋਣ ਦੀ ਤੁਹਾਨੂੰ?
ਹਾਂਜੀ, ਸਾਨੇ ਆਪਣੇ ਸੋਰਸਿਸ ਤੇ ਆਪਣੇ ਪੂਰੇ ਟਾਰਗੇਟ ਫਿਕਸ ਕੀਤੇ ਹੋਏ ਨੇ ਤੇ ਸਾਨੂੰ ਪੂਰੀ ਆਸ ਹੈ ਕਿ ਅੱਜ ਕੋਈ ਨਾ ਕੋਈ ਸਾਨੂੰ ਰਿਕਵਰੀ ਮਿਲੇਗੀ ਜੀ।
ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਹੀ ਚੱਲੇ ਰਹਿਣਗੇ?
ਹਾਂਜੀ, ਸਾਡਾ ਹੁਣ ਜਿਹੜੇ ਕਾਸੋ ਆਪਰੇਸ਼ਨ ਨੇ ਕੰਟੀਨਿਊਸਲੀ ਚੱਲਦੇ ਰਹਿਣਗੇ ਜੀ।
ਸਰਕਾਰ ਇਹ ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸ਼ਰਾਰਤੀ ਅਨਸਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਨਸ਼ੇ ਦੇ ਸਪੈਸ਼ਲੀ ਵਪਾਰ ਕਰਦੇ ਹਨ, ਕਿ ਉਹਨਾਂ ਨੂੰ ਆਪਣਾ ਵਪਾਰ ਬੰਦ ਕਰ ਦੇਣਾ ਚਾਹੀਦਾ ਹੈ ਅਤੇ ਜਿਹੜੇ ਅਪ- ਸਾਡੇ ਯੂਥ ਨੂੰ ਗਲਤ ਰਾਹ 'ਤੇ ਚੱਲ ਚ- ਚੱਲ ਰਹੇ ਹਨ, ਉਹਨਾਂ ਨੂੰ ਸਿੱਧੇ ਰਾਹ 'ਤੇ ਚੱਲ ਜਾਣਾ- ਚੱਲਣਾ ਚਾਹੀਦਾ ਜੀ।
ਸਰ, ਕਿੰਨੀ ਜ਼ਿਆਦਾ ਸਟਰੋਂਗ ਹੋਏਗੀ ਜੀ ਜਿਹੜੀ ਇਹ ਆਪਣੇ ਵੱਲੋਂ ਸਰਚ ਕੀਤਾ ਜਾਵੇਗਾ?
ਚੱਲ ਰਹੀ ਆ, ਚੱਲ ਰਿਹਾ।
ਚੱਲ ਰਿਹਾ ਹੈ।
ਇਹ ਅਸੀਂ ਕਾਫੀ ਦਿਨਾਂ ਦੀ ਪਲੈਨਿੰਗ ਕਰ ਰਹੇ ਹਾਂ। ਅਸੀਂ ਕਾਫੀ ਸੋਰਸਸ ਆਪਣੇ ਕਾਇਮ ਕਰ ਰੱਖੇ ਹਨ ਤੇ ਸਾਨੂੰ ਉਮੀਦ ਹੈ ਕਿ ਅੱਜ ਸਾਨੂੰ ਕੋਈ ਵਧੀਆ ਰਿਕਵਰੀ ਮਿਲੇਗੀ ਜੀ।
ਸਰ, ਕਿੰਨੀ ਵੱਡੀ ਫੋਰਸ ਆਪਾਂ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਸਾਹਿਬਾਨ ਨੇ ਜੀ, ਜਿਨ੍ਹਾਂ ਵੱਲੋਂ ਅ, ਇਹ ਸਾਰਾ ਕਿਵੇਂ ਕੀਤਾ ਜਾਵੇਗਾ ਜੀ ਕੰਮ? ਕਿੱਥੋਂ ਸ਼ੁਰੂ ਕੀਤਾ ਜਾਵੇਗਾ ਸਰ?
ਇਹ ਪੂਰੇ ਡਿਸਟ੍ਰਿਕਟ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਹੈ ਜੀ। ਸਬ ਡਿਵੀਜ਼ਨ ਵਾਈਜ਼ ਪੂਰੀ ਫੋਰਸ ਲੱਗੀ ਹੈ ਤੇ ਸਬ ਡਿਵੀਜ਼ਨ 'ਚ ਵੱਖ-ਵੱਖ ਜਗ੍ਹਾ ਤੇ ਇਹ ਕਾਸੋ ਆਪਰੇਸ਼ਨ ਹੋਵੇਗਾ ਜੀ।
ਸਰ ਜੀ, ਇੱਕ ਇੱਕ ਦੋਰਾਹੇ ਸ਼ਹਿਰ ਦੇ ਵਿੱਚ ਚਿੱਟੇ ਨਾਲ ਮੌਤਾਂ ਕਾਫੀ ਹੋ ਰਹੀਆਂ ਨੇ। ਕਿਸੇ ਇੱਕ ਲੇਡੀ ਦਾ ਨਾਮ ਬੋਲ ਰਿਹਾ ਉੱਥੇ ਚਿੱਟੇ ਦੇ ਵਿੱਚ, ਜੋ ਲੱਕੜ ਮੰਡੀ 'ਚ ਰਹਿੰਦੀ ਆ, ਤੇ ਉਸ ਦੀ ਤੁਸੀਂ ਕੋਈ ਇਨਵੈਸਟੀਗੇਸ਼ਨ ਕੀਤੀ ਹੈ ਸਰ?
ਨਹੀਂ, ਦੇਖੋ ਜੀ, ਹਜੇ ਸਾਨੂੰ ਕੋਈ ਐਸਾ ਇਨਫੋਰਮੇਸ਼ਨ ਆਈ ਨਹੀਂ ਹੈਗੀ ਥਾਣੇ ਵਿੱਚ ਜਿਹਦੇ ਅੰਦਰ ਇਹ ਕੋਈ ਗੱਲ ਸਾਹਮਣੇ ਆਈ ਹੋਵੇ। ਬਾਕੀ ਅਗਰ ਕੋਈ ਸਾਨੂੰ ਕੋਈ ਚਿੱਟਾ ਵੇਚ ਰਿਹਾ ਹੈ, ਪਲੀਜ਼ ਸਾਨੂੰ ਕੋਈ ਇਨਫੋਰਮੇਸ਼ਨ ਦਿਓ ਤਾਂ ਕਿ ਅਸੀਂ ਉਸ 'ਤੇ ਇਮੀਡੀਏਟਲੀ ਐਕਟ ਕਰ ਸਕੀਏ।
ਸਰ, ਇਸ ਸਰਚ ਆਪਰੇਸ਼ਨ ਦੇ ਤਹਿਤ ਦੌਰਾਨ ਆਪਾਂ ਕਿਹੜੇ ਕਿਹੜੇ ਪੁਆਇੰਟਸ ਦੇ ਉੱਪਰ ਮੇਨ ਆਪਾਂ ਟਾਰਗੇਟ ਰੱਖਾਂਗੇ ਜੀ ਆਪਾਂ?
ਨਹੀਂ, ਦੇਖੋ ਜੀ, ਅਸੀਂ ਜਿਨ੍ਹਾਂ ਦੇ ਟਾਰਗੇਟ ਕਰਨੀ, ਜਿਹੜੇ ਸਾਡੇ ਇਨਫੋਰ ਜਿਹੜੇ ਜਿਹੜੇ ਸਾਡੇ ਟਾਰਗੇਟਸ ਨੇ, ਉਹ ਅਸੀਂ ਪਬਲਿਕਲੀ ਆਊਟ ਨਹੀਂ ਕਰ ਸਕਦੇ। ਜਦੋਂ ਸਾਡੇ ਕੋਲ ਕੋਈ ਰਿਕਵਰੀ ਹੋ ਗਈ, ਅਸੀਂ ਫੇਰ ਹੀ ਦੱਸ ਸਕਾਂਗੇ ਜੀ।
ਸਰ, ਪਬਲਿਕ ਤੋਂ ਕਿਵੇਂ ਆਪਾਂ ਹੈਲਪ ਲਵਾਂਗੇ ਜੀ ਇਹਦੇ ਵਿੱਚ ਜੀ?
ਸਾਨੂੰ ਪਬਲਿਕ ਤੋਂ ਇਹੀ ਅਪੀਲ ਹੈ ਕਿ ਉਹ ਜਿ- ਜਿਨ੍ਹਾਂ ਨੂੰ ਵੀ ਕੋਈ ਇਨਫੋਰਮੇਸ਼ਨ ਹੈ, ਕੋਈ ਡਰੱਗਸ ਵੇਚਦੇ ਦੀ, ਕੋਈ ਚਿੱਟਾ ਵੇਚਦੇ ਦੀ, ਸਾਨੂੰ ਚਾਹੇ ਡਿਸਕ੍ਰੀਟਲੀ ਦੱਸ ਦੇਣ। ਅਸੀਂ ਉਹਨਾਂ ਦਾ ਨਾਮ ਕਿਤੇ ਆਊਟ ਨਹੀਂ ਕਰਾਂਗੇ ਤੇ ਅਸੀਂ ਇਮੀਡੀਏਟਲੀ ਉਹ ਬੰਦੇ ਉੱਤੇ ਰੇਡ ਕਰਕੇ ਉਹਨੂੰ ਉਹ ਤੋਂ ਬਰਾਮਦਗੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਹਾਂਜੀ, ਮੈਂ ਤੁਹਾਡੇ ਘਰੇ ਚੈਕਿੰਗ ਕੀਤੀ ਗਈ ਅੱਜ, ਕੀ ਹੈ, ਕੀ ਹੈ?
ਕੁਛ ਨਹੀਂ ਜੀ ਮਿਲਿਆ ਹੈਗਾ।
ਅੱਛਾ।
ਹਾਂਜੀ।
ਤੁਹਾਡੇ ਕੋਈ ਨਸ਼ਾ ਕਰਦਾ ਕੋਈ ਘਰੇ ਜਾਂ?
ਨਸ਼ਾ ਕਰਦਾ ਜੀ, ਮੇਰਾ ਮੁੰਡਾ ਕਰਦਾ ਇੱਕ।
ਅੱਛਾ ਜੀ।
ਹਾਂਜੀ, ਉਹਨੂੰ ਵੀ ਅਸੀਂ ਬਹੁਤ ਹਟਾਉਂਦੇ ਆ ਵੀ ਇੱਕ ਮੇਰਾ ਪੁੱਤ ਮਰ ਗਿਆ, ਵੀ ਕਿਤੇ ਤੂੰ ਨਾ ਮਰ ਜੀ। ਉਹ ਹਟ ਰਿਹਾ ਪਰ ਹੁਣ ਘੱਟ ਕੀਤਾ- ਘੱਟ ਕੀਤਾ ਹੋਇਆ ਉਹਨੇ, ਹੁਣ ਹਟ ਰਿਹਾ।
ਹਾਂਜੀ। ਅੱਛਾ, ਕੋਈ ਨਸ਼ਾ ਛਡਾਊ ਕੇਂਦਰ ਵਗੈਰਾ ਛੱਡਿਆ, ਉਹਦੇ ਇਲਾਜ ਨੂੰ ਚਲਾਇਆ?
ਹਾਂਜੀ, ਇਲਾਜ ਚੱਲਦਾ ਉਹਦਾ।
ਅੱਛਾ ਜੀ।
ਹਾਂਜੀ, ਇਲਾਜ ਚੱਲਦਾ ਉਹਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਕਹਿ ਰਹੇ ਹੋ ਮੁੰਡੇ ਨੂੰ, ਕੀ ਕਹਿੰਦੇ ਹੋ?
ਪਹਿਲਾਂ ਵੀ ਬੇਟੇ
ਉਹਨੂੰ ਕਹਿੰਦੇ ਵੀ ਛੱਡ ਦੇ ਤਾਂ ਮਰ ਜਾਣਾ, ਮੇਰਾ ਪੁੱਤ ਇੱਕ ਮਰ ਗਿਆ ਅੱਗੇ।
ਅੱਛਾ ਜੀ।
ਹਾਂਜੀ, ਉਹ ਤਾਂ ਪਰ ਹੋਰ ਪ੍ਰੋਬਲਮ ਸੀ ਉਹਨੂੰ ਤਾਂ, ਉਹ ਤਾਂ ਹੱਥ ਨਹੀਂ ਲਾਉਂਦਾ ਨੇ ਚੀਜ਼ਾਂ ਨੂੰ, ਪਤਾ ਗੁੱਸੇ ਹੁੰਦਾ ਸੀ, ਆਪਣੀ ਡਿਊਟੀ ਕਰਦਾ ਸੀ।
ਕੋਈ ਕੰਮ ਵੀ ਕਰਦਾ ਬੇਟਾ?
ਹਾਂਜੀ, ਡਿਊਟੀ ਡਿਊਟੀ ਕਰਦਾ ਸੀ ਆਪਣੀ।
ਨਹੀਂ, ਜਿਹੜਾ- ਜਿਹੜਾ ਹੋਣਾ।
ਇਹ ਹਾਂਜੀ, ਇਹ ਵੀ ਕੰਮ ਕਰਦਾ ਹੈ।
ਪਹਿਲਾਂ ਪਰਚਾ ਹੈਗਾ ਤੇ ਕੋਈ?
ਪਰਚਾ ਹੈਗਾ ਇਹ ਤੇ, ਹਾਂਜੀ।
ਕਾਹਦਾ?
ਇਹਦਾ ਦਾਰੂ ਦਾ ਜੀ।
ਅੱਛਾ।
ਹਾਂ।
ਕਿੰਨਾ ਸਮਾਂ ਹੋ ਗਿਆ ਜੀ ਇਹ ਨਸ਼ੇ ਤੋਂ ਪੀੜਤ ਨੂੰ ਜੀ?
ਇਹ ਹੁਣ ਇਹਨੂੰ ਨਹੀਂ ਪਤਾ ਬੇਟਾ ਹੈਗਾ।
ਨਾਮ ਕੀ ਹੈ ਮੁੰਡੇ ਦਾ?
ਸਤਵਿੰਦਰ ਸਿੰਘ ਆ।
ਉਮਰ ਕਿੰਨੀ ਹੈ?
ਉਮਰ ਹੋਊਗੀ ਜੀ ਸੱਠ ਕੁ ਸਾਲ ਦੀ।
ਅੱਛਾ।
ਹੁਣ ਤੁਸੀਂ
ਵੇਚਦਾ ਵੀ ਹੈ ਮਾਤਾ ਕੋਈ?
ਇਹ ਪਤਾ ਨਹੀਂ ਬੇਟਾ ਮੈਨੂੰ ਹੈਗਾ, ਮੈਂ ਇਹਨੂੰ ਕੁਛ ਕਿਹੜਾ ਦੱਸਦੇ ਨੇ ਇਹ ਇਹ ਗੱਲਾਂ ਨਹੀਂ ਇਹਨੂੰ ਦੱਸਦੇ ਹੈਗੇ।
ਅੱਜ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ ਜੀ, ਤੁਸੀਂ ਕੋਆਪਰੇਟ ਕੀਤਾ ਜੀ ਉਹਨਾਂ ਨੂੰ?
ਸਹਿਯੋਗ ਦਿੱਤਾ ਪੁਲਿਸ ਨੂੰ?
ਸਹਿਯੋਗ ਦਿੱਤਾ ਪੁਲਿਸ ਨੂੰ?
ਹਾਂਜੀ, ਮੈਂ ਸਹਿਯੋਗ ਦਿੱਤਾ।
ਕਿਵੇਂ ਤੁਸੀਂ ਸਹਿਯੋਗ ਦਿੱਤਾ?
ਤੁਸੀਂ ਕੀ ਹੁਣ ਕਹਿਣਾ ਚਾਹੁੰਦੇ ਹੋ ਮੁੰਡੇ ਨੂੰ ਆਪਣੇ ਨੂੰ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਬਸ ਅਸੀਂ ਘਰ ਚ ਨਹੀਂ ਵੜਨਾ ਇਹ ਚੀਜ਼।
ਕਿੰਨੇ ਕਿੰਨਾ ਡਟ ਕੇ ਤੁਸੀਂ ਇਹ ਤੇ ਹੁਣ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹਨੂੰ ਰੋਕਣ ਵਾਸਤੇ ਕੀ ਤੁਸੀਂ ਸਟੈਪ ਲਓਗੇ?
ਮੈਂ ਤਾਂ ਕਹਿੰਦੀ ਤੁਸੀਂ ਵੀ ਡਟ ਕੇ ਕਰੋ ਤੇ ਮੈਂ ਵੀ ਕਰਾਂ।
ਠੀਕ ਹੈ ਜੀ।
ਕਿੰਨੀ ਉਮਰ ਹੈ ਮੁੰ- ਅ, ਬੇਟੇ ਦੀ ਮਾਤਾ ਜੀ?
ਦੱਸਤਾ ਇੱਥੇ।
ਹਾਂਜੀ, ਸੱਠ ਸੱਤਰ ਸਾਲ ਹੈਗੀ ਆ, ਸੱਠ ਸੱਠ ਕੁ ਸਾਲ ਦੀ ਹੈਗੀ ਆ।
ਠੀਕ ਹੈ, ਚਲੋ ਠੀਕ।
ਠੀਕ ਹੈ ਜੀ।